ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਅੱਜ ਇੱਕ ਬਹੁਤ ਖਾਸ ਵੀਡੀਓ ਲੈ ਕੇ ਆਏ, ਇਨਫੋਰਮੇਸ਼ਨਲ ਵੀਡੀਓ ਲੈ ਕੇ ਆਏ, YouTube ਨਾਲ ਰਿਲੇਟਡ ਵੀਡੀਓ ਆ। ਤੇ ਵੀਡੀਓ ਲਾਈਕ ਚਾਹੇ ਨਾ ਕਰਿਓ, ਕਮੈਂਟ ਚਾਹੇ ਨਾ ਕਰਿਓ, ਪਰ ਇਹਨੂੰ ਸ਼ੇਅਰ ਜ਼ਰੂਰ ਕਰਿਓ ਹਨਾ ਵੱਧ ਤੋਂ ਵੱਧ, ਕਿਉਂਕਿ ਕਿਸੇ ਦਾ ਫਾਇਦਾ ਹੋ ਸਕਦਾ ਹਨਾ। ਸੋ ਅੱਜ ਆਪਾਂ ਗੱਲ ਕਰਾਂਗੇ ਕਿ YouTube ਬੜੇ ਚੈਨਲ ਡਿਲੀਟ ਕਰੀ ਜਾ ਰਹੀ ਹੈ ਹਨਾ, ਧੜਾ ਧੜ ਹਨਾ। ਜਿੱਦਾਂ ਤੁਸੀਂ ਚੈਨਲ ਬਣਾ ਰਹੇ ਬਣਾਇਆ ਹਨਾ YouTube ਤੇ, ਜਾਂ ਮੈਂ ਕੰਮ ਕਰ ਰਿਹਾ ਹਾਂ, ਜਾਂ ਹੋਰ ਮੇਰੇ ਵੀਰ ਭੈਣਾਂ ਕੰਮ ਕਰ ਰਹੇ ਨੇ YouTube ਤੇ ਹਨਾ, ਵੀ ਇੱਕ ਇਸ ਖਾਸ ਇਹ ਗੱਲ ਦੱਸਾਂਗੇ ਵੀ ਕਿਹੜੀ ਵੀਡੀਓ ਨਹੀਂ ਪਾਉਣੀ ਹੈਗੀ ਜਿਸ ਕਰਕੇ YouTube channel delete ਕਰੀ ਜਾ ਰਹੀ ਹੈ। ਬੜੇ ਲੋਕਾਂ ਦੇ ਕੰਪਲੇਂਟਸ ਆ ਰਹੀਆਂ ਵੀ ਮੇਰਾ ਚੈਨਲ ਟਰਮੀਨੇਟ ਹੋ ਗਿਆ ਹਨਾ, ਨਾ ਕੋਈ ਵਾਰਨਿੰਗ ਦਿੰਦੇ ਆ, ਕੁਛ ਨਹੀਂ ਕਰਦੇ, ਸਿੱਧਾ ਚੈਨਲ ਹੀ ਡਿਲੀਟ ਹੋ ਜਾਂਦਾ। ਉਹ ਕਿਹੜੀ ਚੀਜ਼ ਆ ਨਾ, ਤੁਸੀਂ ਆਪਣੇ ਚੈਨਲ ਤੇ ਅਲੱਗ-ਅਲੱਗ ਟੌਪਿਕ ਦੀਆਂ ਵੀਡੀਓ ਜੇ ਪਾਉਣੇ ਹੋ ਹਨਾ, ਤੇ ਉਹਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਵੀਡੀਓ ਨਾ ਪਾਓ ਜਿਹਦੇ ਵਿੱਚ ਆਨਲਾਈਨ ਪੈਸਾ ਕਮਾਉਣਾ ਦੱਸਿਆ ਜਾਵੇ, ਚਾਹੇ ਉਹ ਕਿਸੇ ਐਪਲੀਕੇਸ਼ਨ ਦੇ ਥਰੂ ਆ ਜਾਂ ਕਿਸੇ ਵੈਬਸਾਈਟ ਦੇ ਥਰੂ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਇਦਾਂ ਦੀ ਐਪਲੀਕੇਸ਼ਨ ਆ ਜਾਂ ਕੋਈ ਵੀ ਹੋਰ ਚੀਜ਼ ਆ ਵੀ ਜਿੱਥੋਂ ਤੁਸੀਂ ਕਹੋਗੇ ਵੀ ਹਾਂ ਜੀ ਆਹ ਚੀਜ਼ ਨੂੰ ਯੂਜ਼ ਕਰਕੇ ਆਨਲਾਈਨ ਪੈਸਾ ਕਮਾ ਸਕਦੇ ਹੋ। ਇਦਾਂ ਦੀ ਵੀਡੀਓ ਕਦੇ ਨਾ ਪਾਇਓ, ਕਿਉਂਕਿ ਹੁਣ ਜਿੱਥੇ ਵੀ ਪੈਸਾ ਸਿਸਟਮ ਆ ਗਿਆ ਵੀ how to make money, ਇਦਾਂ ਦੀ ਕੋਈ ਚੀਜ਼ ਆ ਗਈ ਤੁਹਾਡੇ ਥੰਬਨੇਲ ਤੇ ਜਾਂ ਤੁਹਾਡੇ ਟਾਈਟਲ ਦੇ ਵਿੱਚ ਹੈ ਨਾ, ਜਾਂ ਤੁਹਾਡੀ ਵੀਡੀਓ ਦੇ ਵਿੱਚ ਹੈ ਨਾ, ਵੀ ਪੈਸਾ ਕਿੱਦਾਂ ਕਮਾਇਆ ਜਾ ਸਕਦਾ ਹੈ ਨਾ ਆਨਲਾਈਨ, ਤਾਂ ਉੱਥੇ ਤੁਹਾਡੇ ਚੈਨਲ ਤੇ ਸਟ੍ਰਾਈਕ ਆ ਜਾਣੀ ਹੈ ਤੇ ਤੁਹਾਡਾ ਚੈਨਲ ਸਿੱਧਾ ਡਿਲੀਟ ਵੀ ਹੋ ਸਕਦਾ। ਸੋ ਕੋਸ਼ਿਸ਼ ਕਰੋ ਵੀ ਇਦਾਂ ਦਾ ਕੋਈ ਵੀ ਵੀਡੀਓ ਨਾ ਪਾਓ ਆਪਣੇ ਚੈਨਲ ਤੇ ਜਿਹਦੇ ਵਿੱਚ ਪੈਸਾ ਕਮਾਉਣ ਬਾਰੇ ਦੱਸਿਆ ਹੋਵੇ, ਖਾਸ ਕਰਕੇ ਆਨਲਾਈਨ, ਠੀਕ ਹੈ ਜੀ। ਕਿਉਂਕਿ ਹੁਣ ਜਿਹੜਾ YouTube ਦਾ ਸਿਸਟਮ ਆ ਉਹ A I system ਹੋ ਚੁੱਕਿਆ, ਉੱਥੇ ਕੋਈ ਬੰਦਾ ਨਹੀਂ ਕੰਮ ਕਰਦਾ, ਸਾਰਾ ਰੋਬੋਟਿਕ ਕੰਮ ਹੁੰਦਾ। ਉੱਥੇ ਉਹਨਾਂ ਨੇ ਕੁਛ ਕੁ ਆਪਣੇ ਜਿਹੜੇ ਵਰਡ ਨੇ ਉਹ ਐਡ ਕੀਤੇ ਹੋਏ ਨੇ ਵੀ ਜਿੱਥੇ ਵੀ ਆਹ ਐਡ ਆਹ ਵਾਲਾ ਵਰਡ ਐਡ ਹੋ ਗਿਆ ਹਨਾ ਥੰਬਨੇਲ ਦੇ ਉੱਤੇ ਜਾਂ ਟਾਈਟਲ ਦੇ ਵਿੱਚ ਹਨਾ, ਜਾਂ ਤੁਹਾਡੇ ਟੈਗ ਲਿਸਟ ਦੇ ਵਿੱਚ ਹਨਾ, ਜਿੱਥੇ ਤੁਸੀਂ ਟੈਗ ਲਗਾਉਣੇ ਹੋ, ਤਾਂ ਉਹ ਆਪਣੇ ਆਪ ਹੀ ਆਟੋਮੈਟਿਕਲੀ ਤੁਹਾਡੇ ਉੱਥੇ ਵੀਡੀਓ ਤੇ ਸਟ੍ਰਾਈਕ ਮਾਰ ਦਿੰਦਾ ਤੇ ਤੁਹਾਡਾ ਚੈਨਲ ਡਿਲੀਟ ਹੋ ਸਕਦਾ। ਸੋ ਰਿਕੁਐਸਟ ਆ ਸਾਰਿਆਂ ਨੂੰ ਵੀ ਧਿਆਨ ਰੱਖੋ ਨਾ, ਇੰਨੀ ਮਿਹਨਤ ਨਾਲ ਆਪਾਂ ਚੈਨਲ ਕ੍ਰੀਏਟ ਕਰਦੇ ਹਾਂ ਹਨਾ, ਉਹਨੂੰ ਇੰਨਾ ਆਪਣਾ ਸਮਾਂ ਦਿੰਦੇ ਆ ਤੇ ਉਹਨੂੰ ਅੱਗੇ ਤੱਕ ਲੈ ਕੇ ਜਾਂਦੇ ਆ, ਪਰ ਜੇ ਹਨਾ ਇੰਨੀ ਮਿਹਨਤ ਖਰਾਬ ਹੋ ਜੇ, ਸਾਡਾ ਚੈਨਲ ਡਿਲੀਟ ਹੋਏ ਤਾਂ ਬੜਾ ਦੁੱਖ ਲੱਗਦਾ। ਸੋ ਇਸ ਲਈ ਕੋਸ਼ਿਸ਼ ਕਰੋ ਕਦੇ ਵੀ ਇਦਾਂ ਦੀ ਵੀਡੀਓ ਨਾ ਪਾਓ ਜਿੱਥੇ ਆਪਾਂ ਦੱਸਿਆ ਹੋਵੇ ਕਿ ਆਨਲਾਈਨ ਆਪਾਂ ਪੈਸੇ ਕਿੱਦਾਂ ਕਮਾ ਸਕਦੇ ਹਾਂ। ਸੋ ਇੱਥੇ ਵੀਡੀਓ ਖਤਮ ਕਰਦਾ, ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। Thank you very much, Sat Sri ਅਕਾਲ ਜੀ।